ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਵਲੌਗ ਤੇ ਤੁਹਾਡਾ ਸਵਾਗਤ ਹੈ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਟਾਈਮ 6:45 ਹੋ ਗਏ, ਲਾਈਟ ਗਈ ਜੀ। ਮੈਂ ਬਣਾਉਣੀ ਹੈ ਤੋਰੀਆਂ ਦੀ ਸਬਜ਼ੀ, ਹਜੇ ਹੁਣ ਪਿਆਜ਼ ਕੱਟ ਕੇ ਹਟੀ ਆਂ। ਤੇ ਉੱਧਰ ਸਰਦਾਰ ਜੀ ਮੱਝਾਂ ਮੱਛਰਦਾਨੀ ਦੱਬਦੇ ਨੇ। ਲਾਈਟ ਦਾ ਕੱਟ ਬਹੁਤ ਲੱਗਣ ਲੱਗਾ, ਗਰਮੀ ਵੀ ਬਹੁਤ ਹੋ ਗਈ। ਇੱਕ ਆਹ ਕੱਪੜਿਆਂ ਨੇ ਲੈ ਲਏ, ਇਹ ਨਹੀਂ ਮੁੱਕਦੇ। ਮੰਜਾ ਭਰਿਆ ਹਟਿਆ, ਮਾਰ ਕੇ ਹਟਿਆ ਹੁਣ। ਨਿਬੜੇ ਪੱਖੇ ਲਾ, ਆਹ ਲਾਈਟ ਲਾਤੀ ਤੀ। ਪੱਖਾ ਫਿਰ ਬਾਰ-ਬਾਰ ਵੜਨਾ ਪੈਂਦਾ ਇਹਦੇ ਵਿੱਚ। ਹੁਣ ਤੂੰ ਮਿੱਟੀ ਦੇ ਤੇਲ ਵਾਲੇ ਹੱਥ ਕਰ ਲਏ। ਲੈ ਕਣਕ ਜੀ ਵੀ ਪਾ ਦੋ ਭਰਾ, ਕੰਮ ਨਿਬੇੜੋ। ਹੁਣ ਤਾਂ ਬਹੁਤ ਸੁੱਕ ਗਈ ਇੱਕ ਬੋਰੀ ਹੈ। ਹੋਰ ਇੱਕ ਬੋਰੀ ਚ ਪੈ ਜੂ ਇਹ, ਪਾ ਦੋ। ਪਿੰਦਰ, ਪਵਾ ਤੇ ਡੈਡੀ ਨਾਲ। ਲਓ ਜੀ, ਆਪਾਂ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਪਰ ਸਾਡੇ ਕੋਲ ਉੱਥੇ ਜਾਣ ਦਾ ਟਾਈਮ ਨਹੀਂ ਸੀ ਵੀਡੀਓ ਬਣਾਉਣ ਦਾ, ਤੇ ਉਹਨਾਂ ਨੇ ਵਿਚਾਰਿਆਂ ਨੇ ਆਪ ਹੀ ਸੈਂਡ ਕਰਤੀ। ਉਹ ਮਾਸੀ ਹੋਰਾਂ ਤਾਣਾ ਬੁਣਦੀਆਂ ਨੇ, ਉਹ ਹਜੇ ਵੀ ਬੁਣਦੀਆਂ ਨੇ, ਪਹਿਲਾਂ ਕਾਫੀ ਬੁਣਦੇ ਹੁੰਦੇ ਸੀ ਹਨਾ, ਹੁਣ ਤਾਂ ਉਹ ਜਮੀ ਖਤਮ ਹੀ ਕਰਤਾ ਸਾਰਾ ਕੁਛ, ਪਤਾ ਹੀ ਨਹੀਂ ਵੀ ਤਾਣਾ ਕੀ ਹੁੰਦਾ। ਤੇ ਪਹਿਲਾਂ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਤੇ ਸਾਡੀ ਭੂਆ ਜੀ ਹੋਰਾਂ ਬੁਣਦੀਆਂ ਹੁੰਦੀਆਂ, ਉਹ ਤਣਦੀਆਂ, ਸਾਨੂੰ ਤਾਂ ਪਤਾ ਲੱਗਦਾ ਥੋੜ੍ਹਾ ਥੋੜ੍ਹਾ। ਇਹ ਤਾਂ ਮੈਨੂੰ ਵੀ ਆਉਂਦਾ, ਪਰ ਵੀ ਹੁਣ ਹੁੰਦਾ ਨਹੀਂ ਓਨਾ ਕੰਮ। ਤੇ ਆਪਾਂ ਤੁਹਾਡੇ ਨਾਲ ਉਹ ਥੋੜ੍ਹੀ ਜਿਹੀ ਵੀਡੀਓ ਕਲਿੱਪ ਹੈ ਜਿਹੜੀ ਸ਼ੇਅਰ ਕਰਾਂਗੇ। ਤੁਸੀਂ ਸਾਰੇ ਜਣੇ ਦੱਸਿਓ ਵੀ ਕਿਹਨੇ ਕਿਹਨੇ ਉਹ, ਜਿਹਨੂੰ ਹੁਣ ਵਾਲੇ ਜ਼ਮਾਨੇ 'ਚ ਤਾਂ ਪਤਾ ਹੀ ਨਹੀਂ ਕਿਸੇ ਨੂੰ, ਜਿਹੜੇ ਹੁਣ ਦੇਖਦੇ ਨੇ ਵੀਡੀਓ ਵੀ ਆਹ, ਸੌਰੀ, ਇਹਦੇ ਵਾਲੇ 18 ਤੋਂ 20, 22, 23 ਸਾਲ ਤੱਕ ਤਾਂ ਕਿਸੇ ਨੂੰ ਨਹੀਂ ਪਤਾ। ਜਿਹੜੀਆਂ ਭੈਣਾਂ ਮੇਰੀਆਂ ਹੈਗੀਆਂ ਨੇ 30 ਤੋਂ ਪਲੱਸ, ਉਹਨਾਂ ਨੂੰ ਪਤਾ ਵੀ ਉਹ ਕੀ ਚੀਜ਼ ਹੈ। ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਕੋਸ਼ਿਸ਼ ਕਰਾਂਗੇ ਜੇ ਟਾਈਮ ਲੱਗਿਆ ਤੇ ਆਪਾਂ ਉੱਥੇ ਜਾ ਕੇ ਵੀ ਉਹਨਾਂ ਦੀ ਵੀਡੀਓ ਜਿਹੜੀ ਅਪਲੋਡ ਕਰ ਲਾਂਗੇ, ਕਦੇ ਟਾਈਮ ਲੱਗਿਆ, ਪਰਮਾਤਮਾ ਨੇ ਚਾਹਿਆ, ਪਰ ਟਾਈਮ ਹੀ ਨਹੀਂ ਲੱਗਦਾ। ਆ ਗਈ ਲਾਈਟ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖੋ ਜੀ, ਅਸੀਂ ਤਣਨ ਲੱਗੇ ਆਂ ਤਾਣਾ। ਤੜਕੇ ਦੀਆਂ ਬਿਜੀ ਸੀ ਜੀ ਅਸੀਂ ਅੱਜ। ਇੱਕ ਤਾਣਾ ਅਸੀਂ ਜੀ ਲਾਹਿਆ, ਇੱਕ ਚੜ੍ਹਾ ਰਹੇ ਹਾਂ ਜੀ। ਜੀ ਅਸੀਂ ਦੋਏ ਭੈਣਾਂ, ਭੈਣਾਂ ਭੈਣਾਂ ਹੀ ਬਣੇ ਹੋਏ ਜੀ ਅਸੀਂ। ਸਾਨੂੰ ਬਾਹਲਾ ਸ਼ੌਕ ਆ ਜੀ ਤਾਣੇ ਦਾ ਬੁਣਨ ਦਾ। ਅੱਜ ਅਸੀਂ ਚਾਰ ਵਸਾਈਆਂ ਲਾਈਆਂ ਨੇ ਜੀ, ਸੋਹਣੇ ਸੋਹਣੇ ਰੰਗਾਂ ਦੀਆਂ ਜੀ। ਜੇ ਤੁਹਾਨੂੰ ਕਿਸੇ ਨੂੰ ਵੀ ਚੰਗਾ ਲੱਗੂ ਤਾਂ ਕਮੈਂਟ ਜ਼ਰੂਰ ਸਾਨੂੰ ਕਰੀ ਜਾਇਓ ਜੀ। ਬਸ ਇੰਨੀ ਕੁ ਬੇਨਤੀ ਹੈ ਜੀ, ਸਾਡੇ ਵਿਰਸਾ ਪੁਰਾਣਾ ਭੁੱਲਿਓ ਨਾ। ਇਹ ਪੁਰਾਣਾ ਵਿਰਸਾ ਹੈ ਜੀ, ਨਵਾਂ ਵਿਰਸਾ ਤਾਂ ਕੋਈ ਕਰ ਨਹੀਂ ਰਿਹਾ ਜੀ ਹੁਣ। ਇਹ ਪੁਰਾਣੇ ਵਿਰਸੇ ਦੀ ਭੁੱਲਣ ਦੀ ਕੋਈ ਉਹ ਨਾ ਕਰੇ। ਹੁਣ ਪੋਚੇ ਪੋਚੇ ਦੇਖ ਲੈਂਦੀਆਂ ਨੇ ਤੀਵੀਆਂ ਵੀ ਪੋਚੇ ਪੋਚੇ ਲੱਗਦੇ ਨੇ। ਆਹ ਕੰਮ ਵੀ ਦੇਖਣੇ ਚਾਹੀਦੇ ਨੇ ਜੀ ਨਾਲ, ਵੀ ਆਪਣੇ ਕੰਮ ਆਉਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ ਦੋ ਹੀ ਨੜੇ ਪਾ ਕੇ ਤਾਣਾ ਤਣਦੀਆਂ ਤੀਆਂ ਅਸੀਂ। ਹੁਣ ਇਹ ਚੱਲ ਪਏ ਭਾਈ 10 ਨੜੇ, ਹੁਣ 40 ਗੇੜਿਆਂ 'ਚ ਸਾਡਾ ਕੰਮ ਨਿਬੜ ਜਾਂਦਾ। ਅੱਗੇ ਸਾਡਾ 100 ਗੇੜਾ ਲੱਗਦਾ ਸੀ, ਥੱਕ ਜਾਂਦੇ ਤੇ ਅਸੀਂ ਜਾਮੀ ਬਾਹਰੇ ਦੋ ਦੋ ਤਾਣੇ ਤਣ ਕੇ ਦਮ ਲੈਂਦੀਆਂ ਤੀਆਂ ਇਕੱਠੇ। ਹੁਣ ਅਸੀਂ ਭਾਈ ਇੱਕ ਲਾਂਗੜੀ ਆ, ਇੱਕ ਸਾਬਤੀ ਆ, ਉਹ ਤਣ ਲੈਂਦੀ ਆ, ਲਾਂਗੜੀ ਗੇੜੇ ਪਾ ਦਿੰਦੀ ਆ ਫੜ ਕੇ ਅੜੀਆਂ। ਲੈ ਭਾਈ ਹੁਣ ਸਾਡਾ
ਲੈ ਭਾਈ, ਅਸੀਂ ਤਾਣਾ ਬੁਣ ਰਹੇ ਹਾਂ, 10 ਵਜੇ ਬਹਿ ਜਾਂਦੇ ਹਾਂ। 10 ਵਜੇ ਬੈਠ ਕੇ ਅਸੀਂ 6:30 ਹਟਦੇ ਹਾਂ, ਕਦੇ 6:45 ਹਟਦੇ ਹਾਂ ਜੀ, ਬੁਣਦੇ ਬੁਣਦੇ ਖੱਡੀ। ਹੁਣ ਇਹ ਜ਼ਮਾਨਾ ਜੀ ਸਭ ਤੋਂ ਹੋ ਗਿਆ ਸਾਡਾ, ਸਾਨੂੰ ਆਇਆਗਾ ਵੀ ਚੱਲੀ ਚੱਲੇ ਕੰਮ, ਸਾਡਾ ਜੀ ਲੱਗਦਾ ਜੀ ਇਹ ਕੰਮ ਕਰਦੀਆਂ। ਤੇ ਬੱਚੇ ਤਾਂ ਬਹੁਤ ਕਹਿ ਰਹੇ ਨੇ ਹਟ ਜਾ ਹਟ ਜਾ ਜੀ, ਸਾਡਾ ਜੀ ਨਹੀਂ ਹਟਦਾ ਜੀ ਕੰਮ ਕਰਨ ਤੋਂ, ਵੀ ਅਸੀਂ ਖੱਡੀ ਬੁਣੀ ਜਾਈਏ। ਸਾਨੂੰ ਹੋ ਗਏ ਜੀ ਲੱਗਿਆਂ ਨੂੰ 9 ਮਹੀਨੇ ਲਗਾਤਾਰ। ਅਸੀਂ 9 ਮਹੀਨਿਆਂ 'ਚ ਇੱਕ ਦਿਨ ਵਿਹਲੀਆਂ ਨਹੀਂ ਰਹੀਆਂ ਜੀ। ਅਸੀਂ ਜੀ ਘੱਟੋ ਘੱਟ ਨਹੀਂ 50 ਚਾਦਰਾਂ ਤਾਂ ਜੀ ਅਸੀਂ ਆਪਦੀਆਂ ਬੁਣ ਲਈਆਂ ਦੋਵਾਂ ਭੈਣਾਂ ਨੇ। ਜਿਹੜਾ ਕੋਈ ਭੈਣ ਭਾਈ ਆ ਜਾਂਦਾ ਜੀ, ਅਸੀਂ ਜਵਾਬ ਉਹਨਾਂ ਨੂੰ ਵੀ ਦਿੰਦੇ, ਬੁਣ ਉਹਨਾਂ ਦੇ ਵੀ ਦਿੰਦੇ ਹਾਂ। ਕੋਈ ਡਰ ਨਹੀਂ ਘਰ ਦਾ ਕੰਮ ਦਾ, ਹੱਥਾਂ ਦੀ ਕਿਰਤ ਕਮਾਈ ਹੈ ਤਾਂ ਕੋਈ ਮਰਜ਼ੀ ਕਰ ਸਕਦਾ, ਪਰ ਹੁਣ ਦੀਆਂ ਕੁੜੀਆਂ ਤੋਂ ਨਾ ਹੋਵੇ ਨਾ ਜੀ ਕੋਈ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਭੈਣੇ, ਕੱਤਣ ਦਾ ਤਾਂ ਹੁਣ ਕੰਮ ਗਿਆ ਮੁੱਕ, ਹੁਣ ਆਹ ਚੱਲ ਪਿਆ ਸੂਤ ਸਾਡੇ ਕੋਲੇ ਪਾਲੜਾਂ ਦਾ, ਅਸੀਂ ਖੱਡੀ ਇਹਦੀ ਬੁਣਦੇ ਹਾਂ, ਵੱਧ ਤੋਂ ਵੱਧ ਬੁਣਦੇ ਹਾਂ। ਸਾਨੂੰ ਕੋਈ ਨਹੀਂ ਕਹਿੰਦਾ ਵੀ ਨਾ ਬੁਣੋ, ਬੁੜੀਆਂ ਹੋ ਗਈਆਂ, ਥੱਕ ਗਈਆਂ, ਗੋਡੇ ਦੁਖਦੇ ਨੇ। ਸਾਡਾ ਜੀਅ ਨਹੀਂ ਕਰਦਾ ਹਟਣ ਨੂੰ, ਕਰੀਏ ਕੀ ਅਸੀਂ, ਸਾਡਾ ਬਾਹਲਾ ਜੀਅ ਲੱਗਦਾ ਇਹ 'ਚ। ਪਹਿਲੇ ਦਿਨੋਂ ਸਾਨੂੰ ਆਦਤ ਬਣੀ ਹੋਈ ਹੈ ਭਾਈ ਇਹਦੀ। ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ ਲੱਗਦਾ ਵੀ ਵਧੀਆ, ਇਹ ਤੋਂ ਬਿਨਾਂ ਸਾਨੂੰ ਇਹੀ ਵਧੀਆ ਲੱਗਦਾ ਵੀ ਅਸੀਂ ਤਾਣੇ ਖੱਡੀ ਬਣਾਈ ਚੱਲੀਏ, ਸਾਰਾ ਦਿਨ ਖੱਡੀ ਬੁਣੀ ਚੱਲੀਏ। ਹੁਣ ਮੌਜ ਬਥੇਰੀ, ਰੰਗਣਾ ਨਹੀਂ, ਕੁਛ ਹੋਰ ਨਹੀਂ ਕਰਨਾ।
ਉਹ ਲੈ ਤੇ ਜਿਹੜੀਆਂ ਮੈਂ ਖੜ ਜਾ ਇੱਥੇ ਆ ਗਈਆਂ ਬੋਰੀਆਂ।
ਇੱਥੇ ਹੋਣਗੀਆਂ।
ਚੱਲ ਤੇਰਾ ਬੋਰੀਆਂ ਚ ਪਾਉ ਕੇ ਦੇ ਤੇਰਾ।
ਆਹੋ ਵਿਹਲੇ ਨੇ, ਕੋਈ ਨਾ, ਜਦੋਂ ਇਹਨੂੰ ਉਹ ਕਰਾਂਗੇ ਉਦੋਂ ਨੂੰ ਕਰ ਲਾਂਗੇ। ਹੁਣ ਕਿਹੜਾ ਇੰਨੀ ਗਰਮੀ ਹੋਈ ਪਈ ਐ, ਨਹੀਂ ਪਤਾ ਕਦੋਂ ਬੱਦਲ ਆ ਜੇ। ਕੇਰਾਂ ਤਾਂ ਇਕੱਠਾ ਕਰੋ।
ਆ ਚਾਰ ਬੋਰੀਆਂ।
ਤੈਂ ਇਹ
ਕੋਈ ਨਹੀਂ, ਆਟੇ ਵਾਲੀਆਂ ਤੇ ਦੋ ਤਿੰਨ ਉੱਥੇ ਖੇਤ ਪਈਆਂ ਨੇ ਸੱਚ ਭੁੱਲ ਗਏ।
ਲੈ ਪਾ ਪਹਿਲਾਂ ਭਰੀਏ, ਪੱਖਾ ਲਾ ਦਾਂਗੇ ਕੇਰਾਂ।
ਇੱਥੇ ਹਾਂ ਲੱਗੂਗਾ
ਇੱਥੇ ਧਰ ਲਈ
ਪੱਖਾ ਲਾ ਕੇ ਨਾ ਮਾੜੀ ਮੋਟੀ ਹੱਥ ਮਾਰ ਦਾਂਗੇ ਕੋਈ ਜ਼ਰੂਰੀ ਵੀ। ਸਾਰੇ ਲੱਗਣਾ ਪਊ, ਪਰ ਸਾਰਿਆਂ ਨੂੰ ਚੁੱਕਣੀ ਪਊ। ਆ ਬਾਹਰ
ਪੈ ਜੂ ਇੱਕ ਜੀ।
ਬਸ ਉਹ ਕਾਲੀ ਜੀ ਇੱਕ ਕੱਟ ਪਾ ਦਾਂਗੇ।
ਲਾ ਕੁੱਤੇ ਦੀ ਇਹ ਕਣਕ ਨੇ ਐਤਕੀ ਸਿਆਲ ਚੜਾਤਾ।
ਕਿਉਂਕਿ ਆ ਉਹ ਢੋਲ ਖਾਲੀ ਕਰ ਦਿੰਦੇ।
ਲੈ
ਕਰੇ
ਢੋਲ ਤਾਂ ਹਾਂ ਖਾਲੀ ਹੋ ਜਾਂਦਾ।
ਥੋੜੀ ਜਿਹੀ ਮੁੱਕਾ ਬਾਕੀ ਆ ਰੇਤੇ ਵਾਲੀ
ਇਹਨੂੰ ਉਹ 'ਚ ਉਹ ਕਰ ਦੇ, ਕਰ ਇਕੱਠਾ ਪਹਿਲਾਂ ਪਲੇਟ ਲੈਣੀ।
ਆ ਬੋਰੀ ਨਾਲ ਹੀ ਪਾ ਲਾਂਗੇ।
ਪਹਿਲਾਂ ਬੋਰੀ ਤੇ ਕੰਮ ਨਹੀਂ
ਚੱਲ
ਲੈ ਵੀ ਗਰਮੀ ਇੰਨੀ ਕਦੋਂ ਹੋ ਗਈ?
ਬਟਾ ਅੱਜ ਸੁਣਾ ਫੇਰ ਬੱਲ ਮੀਂਹ ਆ।
ਹਾਂ, ਕੈ ਵਜੇ?
ਉਹੀ ਟਾਈਮ।
ਥੋੜੀ ਜਿਹੀ ਆਪਣੇ ਤਾਂ ਛਾਂ ਜੀ ਹੋਈ ਸੀ।
ਨਾ ਕੱਲ ਸੀ, ਕੱਲ ਜ਼ਿਆਦਾ ਸੀ, ਅੱਜ ਥੋੜਾ ਜਿਹਾ ਘੱਟ। ਬਸ ਮੂੰਹ ਬੰਦ ਕਰਕੇ।
ਆਹੋ, ਇਹਨੂੰ ਤਾਂ ਉਧਰ ਪੌੜੀਆਂ ਥੱਲੇ ਕਰ ਦੇ, ਥੱਲੇ ਸੁੱਕੀ ਆ ਜਾਂਦੀ। ਉੱਪਰ ਲਾਉਣਾ ਫਿਰ।
ਹੁਣ ਆ ਦੇਖ।
ਇਹ ਬੋਰੀ ਚ ਪਾਉਣੀ ਹੈ? ਕਿਹੜੀ ਚ ਪਾਇਆ?
ਅੱਡ ਪਾਵਾਂਗੇ ਇਹਨੂੰ, ਦੂਆ ਬਾਲ ਰੱਖਣਾ ਪਊ। ਅੱਛੀ ਆ ਇਹ। ਦੇਖਦੇ ਆ ਤਾਂ ਬਾਲੀ ਆ, ਮੈਂ ਤਾਂ ਵੇਚ ਹੀ ਇਹ ਵੀ 10 ਰੁਪਏ ਦੇ।
ਆਹੋ। 50 ਕਿਲੋ। ਮੈਂ ਨਹੀਂ ਝੱਤ ਮਾਰਦੀ। ਹੋਰ ਇਹਦਾ ਹੀ ਲੈ ਜੀ ਭਰਾ, ਇਹ ਸਾਰੀ ਕਣਕ ਖਰਾਬ ਕਰ ਦੂ।
ਹੋਰ ਆ ਤਾਂ।
ਲੈ ਸੈਫੀ, ਇੰਦਰਾ, ਕੱਪੜੇ ਆ ਚੱਕ ਕੇ ਲੈ ਜਾ ਸਾਰੇ, ਮਸ਼ੀਨ 'ਚ ਸਿੱਟ ਦੇ।
ਮੈਨੂੰ
ਸਾਰੇ ਮਸ਼ੀਨ 'ਚ ਸਿੱਟ ਦੇ। ਹਾਂ ਸੈਫੀ, ਗਰਮੀ, ਓਹੋ। ਚਲੋ ਜੀ, ਗਰਮੀ ਬਹੁਤ ਹੋਈ ਪਈ ਹੈ। ਹਜੇ ਮੈਂ ਬਸ ਹੁਣ ਰੋਟੀ ਬਣਾਉਣੀ ਹੈ, 7:15 ਹੋ ਗਏ, ਦਾਲ ਆਪਣੀ ਰੱਖੀ ਹੋਈ ਹੈ ਤੇ ਮੈਂ ਥੋੜੀ ਜਿਹੀ ਵੀਡੀਓ ਕਲਿੱਪ ਪਾਤੀ, ਤੁਸੀਂ ਸਾਰੀਆਂ ਭੈਣਾਂ ਜ਼ਰੂਰ ਦੇਖ ਕੇ ਦੱਸਿਓ ਵਧੀਆ ਲੱਗਿਆ ਤੁਹਾਨੂੰ। ਕੋਸ਼ਿਸ਼ ਕਰਾਂਗੇ ਵੀ ਆਪਾਂ ਪੂਰੀ ਵੀਡੀਓ ਬਣਾ ਲਈਏ ਇੱਕ ਦਿਨ ਜਾ ਕੇ ਉੱਥੇ। ਇਹ ਤਾਂ ਹੁਣ ਜਮੀ ਕਿਸੇ ਪਿੰਡ 'ਚ ਹੀ ਰਹਿ ਗਿਆ, ਖਤਮ ਹੀ ਹੋ ਗਿਆ ਕੰਮ। ਤੇ ਚਲੋ ਜੀ, ਅੱਜ ਆਪਾਂ ਨੇ ਆਰ ਕੇ ਬੁਟੀਕ ਤੇ ਜਿਹੜੇ ਸੇਲ ਵਾਲੇ ਸੂਟਾਂ ਦੀ ਭੈਣਾਂ ਦੀ ਡਿਮਾਂਡ ਸੀ ਕਾਫੀ, ਸਵੇਰੇ ਵੀਡੀਓ ਪੈ ਚੁੱਕੀ ਹੈ ਜੀ, ਉਹਨੂੰ 12-13 ਘੰਟੇ ਹੋ ਗਏ। ਉਹਦੇ ਵਿੱਚ ਅੱਧ ਤੋਂ ਜ਼ਿਆਦਾ ਸੂਟ ਨੇ ਜਿਹੜੇ ਆਪਣੇ ਸੇਲ ਹੋ ਗਏ ਤੇ ਬਾਕੀ ਭੈਣਾਂ ਰਹਿੰਦੇ ਨੇ ਜਿਹੜੇ, ਤੁਸੀਂ ਮੈਥੋਂ ਮੈਸੇਜ ਕਰਕੇ ਪੁੱਛ ਲਿਓ। ਸਕਰੀਨਸ਼ਾਟ ਭੇਜ ਦਿਆ ਕਰੋ ਜੀ ਨਾਲ ਪਹਿਲਾਂ ਸੂਟ ਦਾ, ਐਦਾਂ ਹੀ ਇਕੱਲਾ ਮੈਸੇਜ ਫਿਰ ਸਾਨੂੰ ਪਤਾ ਨਹੀਂ ਲੱਗਦਾ ਹਨਾ, ਰੰਗ ਦੱਸ ਕੇ ਵੀ ਨਹੀਂ ਪਤਾ ਲੱਗਦਾ। ਸਕਰੀਨਸ਼ਾਟ ਭੇਜ ਕੇ ਜੀ ਸਾਤੋਂ ਪਤਾ ਕਰ ਲਿਓ ਤੁਸੀਂ। ਬਸ ਉਹ ਲਾਸਟ ਸੀ, ਉਹਦੇ ਵਿੱਚ ਥੋੜੇ ਥੋੜੀ ਸੂਟ ਰਹਿੰਦੇ ਸੀਗੇ। ਤੇ ਲਾਈਵ ਦੇ ਵਿੱਚ ਆਪਾਂ ਨੇ ਟੀ-ਸ਼ਰਟਾਂ ਤੇ ਬਰਬਰੀ ਦੇ ਵਿੱਚ ਦਿਖਾਏ ਹੋਏ ਨੇ ਜੀ ਆਰ ਕੇ ਬੁਟੀਕ ਤੇ, ਜੇ ਉਹਨਾਂ ਚੋਂ ਪਸੰਦ ਆਉਂਦਾ ਕੋਈ ਤਾਂ ਤੁਸੀਂ ਉਹਨਾਂ ਚੋਂ ਵੀ ਲੈ ਸਕਦੇ ਹੋ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਤੇ ਵਰਕ ਵਾਲੇ ਸੂਟ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ ਜੀ, ਫਿਰ ਟਾਈਮ ਲੱਗ ਜਾਂਦਾ ਹੈ ਨਾ ਥੋੜੇ ਥੋੜੇ ਨਾਲ। 5-4 ਦਿਨ ਅਸੀਂ ਲੇਟ ਹੋ ਜਾਂਦੇ, ਉਸ ਤੋਂ ਬਾਅਦ 5-7 ਦਿਨ ਕਾਰੀਗਰ ਕੋਲੋਂ ਲੇਟ ਹੋ ਜਾਂਦਾ, ਫਿਰ ਤੁਹਾਡੇ 15-20 ਦਿਨ ਖਰਾਬ ਹੋ ਜਾਂਦੇ ਨੇ। ਇਸ ਕਰਕੇ ਪਲੀਜ਼ ਜਲਦੀ ਜਲਦੀ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ, ਤਾਂ ਕਿ ਟਾਈਮ ਸਿਰ ਸੂਟ ਹੈ ਜਿਹੜੇ ਰੈਡੀ ਹੋ ਸਕਣ। ਚਲੋ ਜੀ, ਮਿਲਦੇ ਹਾਂ ਕੱਲ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।